ਹਰੀਕੇ ਨਾਕੇ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਦੋ ਵਿਅਕਤੀ ਪੁਲਿਸ ਨਾਲ ਗਾਲੀ ਗਲੋਚ ਜਿਹੜਾ ਉਹ ਕਰ ਰਹੇ ਆ। ਤਾਂ ਵੱਡੀ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਆ ਕਿ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਚਲਾਨ ਕੱਟਣ ਨੂੰ ਲੈ ਕੇ ਦੋ ਵਿਅਕਤੀ ਜਿਹੜੇ ਆ ਉਹ ਪੁਲਿਸ ਨਾਲ ਬਹਿਸਬਾਜ਼ੀ ਕਰ ਰਹੇ ਆ ਤੇ ਪੁਲਿਸ ਨਾਲ ਗਾਲੀ ਗਲੋਚ ਜਿਹੜਾ ਉਹ ਕੀਤਾ ਜਾ ਰਿਹਾ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਚੱਲਦੇ ਹਾਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਫਿਰੋਜ਼ਪੁਰ ਦੇ ਅ, ਕਸਬਾ ਮਖੂ ਦੇ ਏਰੀਏ ਹਰੀਕੇ ਦੀ ਆ, ਜਿੱਥੇ ਨਾਕੇ ਦੌਰਾਨ ਦੋ ਲੋਕਾਂ ਨੂੰ ਰੋਕਿਆ ਗਿਆ ਸੀਗਾ, ਉਹਨਾਂ ਦਾ ਚਲਾਨ ਜਿਹੜਾ ਕੱਟਿਆ ਗਿਆ ਸੀਗਾ ਤੇ ਇਸ ਗੱਲ ਨੂੰ ਲੈ ਕੇ ਉਹਨਾਂ ਵੱਲੋਂ ਜਿਹੜਾ ਪੁਲਿਸ ਨਾਲ ਬਹਿਸਬਾਜ਼ੀ ਜਿਹੜੀ ਆ ਉਹ ਕੀਤੀ ਜਾ ਰਹੀ ਆ। ਉੱਥੇ ਹੀ ਪੁਲਿਸ ਦਾ ਪੱਖ ਵੀ ਜਿਹੜਾ ਉਹ ਸਾਹਮਣੇ ਆਇਆ ਤਾਂ ਜਾਣਕਾਰੀ ਦਿੰਦਿਆਂ ਡੀਐਸਪੀ ਗੁਰਦੀਪ ਸਿੰਘ ਨੇ ਦੱਸਿਆ ਕਿ ਪੁਲਿਸ ਨੇ ਨਾਕਾ ਜਿਹੜਾ ਉਹ ਲਗਾਇਆ ਹੋਇਆ ਸੀਗਾ ਤੇ ਇਸ ਦੌਰਾਨ ਅ, ਦੋ ਲੋਕਾਂ ਨੂੰ ਜਿਹੜਾ ਰੋਕਿਆ ਗਿਆ ਤਾਂ ਉਹਨਾਂ ਕੋਲੇ ਅ, ਪ੍ਰਦੂਸ਼ਣ ਕਾਰਡ ਜਿਹੜਾ ਉਹ ਨਹੀਂ ਸੀਗਾ, ਜਿਸ ਨੂੰ ਲੈ ਕੇ ਪੁਲਿਸ ਵੱਲੋਂ ਚਲਾਨ ਜਿਹੜਾ ਕੀਤਾ ਗਿਆ ਤੇ ਇਸ ਗੱਲ ਨੂੰ ਲੈ ਕੇ ਉਹਨਾਂ ਲੋਕਾਂ ਨੇ ਪੁਲਿਸ ਨਾਲ ਬਹਿਸਬਾਜ਼ੀ ਜਿਹੜੀ ਆ ਉਹ ਕਰਨੀ ਸ਼ੁਰੂ ਕਰ ਦਿੱਤੀ, ਇੱਥੋਂ ਤੱਕ ਕਿ ਗਾਲੀ ਗਲੋਚ ਵੀ ਜਿਹੜਾ ਉਹ ਕੀਤਾ ਗਿਆ। ਤਾਂ ਡੀਐਸਪੀ ਨੇ ਦੱਸਿਆ ਕਿ ਇਸ ਪੂਰੇ ਮਾਮਲੇ ਦੀ ਜਾਂਚ ਜਿਹੜੀ ਆ ਉਹ ਕੀਤੀ ਜਾ ਰਹੀ ਆ ਤੇ ਬਣਦੀ ਕਾਰਵਾਈ ਜਿਹੜੀ ਉਹ ਲੋਕਾਂ ਦੇ ਖਿਲਾਫ ਜ਼ਰੂਰ ਕੀਤੀ ਜਾਵੇਗੀ, ਕਿਉਂਕਿ ਵੀਡੀਓ ਜਿਹੜੀ ਉਹ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ, ਜਿਸ ਨਾਲ ਪੁਲਿਸ ਪੁਲਿਸ ਦਾ ਅਕਸ ਜਿਹੜਾ ਉਹ ਖਰਾਬ ਹੋ ਰਿਹਾ। ਉੱਥੇ ਡੀਐਸਪੀ ਦਾ ਇਹ ਵੀ ਕਹਿਣਾ ਕਿ ਅਗਰ ਇਸ ਮਾਮਲੇ ਵਿੱਚ ਮੁਲਾਜ਼ਮ ਗਲਤ ਪਾਇਆ ਜਾਂਦਾ ਤਾਂ ਮੁਲਾਜ਼ਮ ਦੇ ਖਿਲਾਫ ਵੀ ਬਣਦੀ ਕਾਰਵਾਈ ਜਿਹੜੀ ਆ ਉਹ ਜ਼ਰੂਰ ਕੀਤੀ ਜਾਵੇਗੀ। ਤਾਂ ਹੋਰ ਕੀ ਕੁਝ ਕਹਿਣਾ ਹੈ ਮੌਕੇ ਤੇ ਪਹੁੰਚੇ ਡੀਐਸਪੀ ਗੁਰਦੀਪ ਸਿੰਘ ਦਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਇਹਨੂੰ ਸ਼ਰਮ ਨਹੀਂ ਆਉਂਦੀ, ਪਤਾ ਨਹੀਂ ਵਿਆਹ ਹੈ ਕਿ ਨਹੀਂ ਵਿਆਹ ਹੈ। ਨਹੀਂ ਤੂੰ ਦਾ ਵੀ ਧੀਆਂ ਉਹ ਸ਼ਰਮ ਚਾਹੀਦੀ ਤੈਨੂੰ, ਸ਼ਰਮ ਤੇਰੀ ਧੀ ਹੁੰਦੀ ਸਾਡਾ ਤੂੰ ਸ਼ਰਮ ਹੀ ਤੂੰ ਲਾਈ ਆ, ਸ਼ਰਮ ਲਾ ਕੋਈ ਨੱਕ ਦਾ ਮਰ ਜਾ ਚੱਕ ਨਹੀਂ ਗਾ।
ਯਾਰ ਤੇਰੇ ਪਿੱਛੇ ਉਹਦਾ ਸੱਤ ਹਜ਼ਾਰ ਰੁਪਏ ਨਹੀਂ ਲਿਆ ਮੇਰੇ ਮੂੰਹ ਦੇ ਸਾਹਮਣੇ ਆ ਕੁੜੀ ਦਾ ਸੱਤ ਹਜ਼ਾਰ ਰੁਪਏ ਲੈਣਾ ਬਸ ਉਹਨੂੰ ਪੁੱਛ।
ਕੱਟ ਲਿਆ ਵਾ। ਉਹਨਾਂ ਦਾ ਵੀ ਸੇਮ ਚਲਾਨ ਕੱਟਿਆ ਹੈ।
ਸਰ, ਜੋ ਇੱਕ ਪਿਛਲੇ ਦਿਨੀ ਵੀਡੀਓ ਵਾਇਰਲ ਹੋਈ ਸੀਗੀ, ਜਿਹਦੇ ਵਿੱਚ ਕੋਈ ਲੋਕ ਆ ਜਿਹੜੇ ਕਿ ਨਾਕੇ ਤੇ ਖੜੇ ਏਐਸਆਈ ਨਾਲ ਬਹਿਸ ਰਹੇ ਨੇ, ਉਹ ਕੀ ਕਾਰਨ ਸੀ?
ਮਿਤੀ ਤਿੰਨ ਪੰਜ ਨੂੰ ਇੱਥੇ ਹਰੀਕੇ ਹਾਈਟੈਕ ਨਾਕੇ ਤੇ, ਜਿੱਥੇ ਹੁਣ ਅ, ਅਸੀਂ ਖੜੇ ਹਾਂ, ਇੱਥੇ ਸਾਡੇ ਟ੍ਰੈਫਿਕ ਦੇ ਮੁਲਾਜ਼ਮ ਖੜੇ ਸੀਗੇ। ਕੋਈ ਗੁਰਪ੍ਰੀਤ ਸਿੰਘ ਨਾਂ ਦਾ ਇੱਕ ਬੰਦਾ ਗੱਡੀ ਤੇ ਆਇਆ ਸੀਗਾ, ਉਹਦੇ ਕੋਲੇ ਪੋਲੂਸ਼ਨ ਸਰਟੀਫਿਕੇਟ ਹੈ ਨਹੀਂ ਸੀਗਾ। ਉਹ ਮੇਰੇ ਸਾਡੇ ਜਿਹੜੇ ਟ੍ਰੈਫਿਕ ਦੇ ਮੁਲਾਜ਼ਮ ਸੀ ਹਰਜਿੰਦਰ ਸਿੰਘ ਏਐਸਆਈ ਤੇ ਉਹਨਾਂ ਦੇ ਨਾਲ ਹੋਰ ਉਹਨਾਂ ਦੀ ਟੀਮ, ਉਹਨਾਂ ਨੇ ਵਿਦਆਊਟ ਪੋਲੂਸ਼ਨ ਉਹਦਾ ਚਲਾਨ ਕੀਤਾ ਸੀਗਾ, ਜੋ ਐਸ ਪਰ ਰੂਲਸ ਉਹਦਾ ਪੰਜ ਹਜ਼ਾਰ ਰੁਪਏ ਜੁਰਮਾਨਾ। ਉਹਦਾ ਉਸ ਟਾਈਮ ਚਲਾਨ ਕੱਟ ਦਿੱਤਾ ਗਿਆ ਸੀ ਦਸ ਵੱਜ ਕੇ ਤੇਈ ਮਿੰਟ ਤੇ। ਉਸ ਤੋਂ ਬਾਅਦ ਕਰੀਬ ਡੇਢ ਘੰਟੇ ਬਾਅਦ ਉਹ ਕੋਈ ਇੱਕ ਸਿਵਲ ਦਾ ਮੁਲਾਜ਼ਮ ਚਿੱਟੇ ਕੁੜਤੇ ਪਜਾਮੇ 'ਚ ਇੱਕ ਦੋ ਮੁ- ਬੰਦੇ ਹੋਰ ਆ ਕੇ ਉਹਨਾਂ ਨੇ ਮੁਲਾਜ਼ਮਾਂ ਦੇ ਨਾਲ ਆਰਗੂਮੈਂਟ ਕੀਤੀ, ਮੁਲਾਜ਼ਮਾਂ ਦੇ ਉੱਤੇ ਦੋਸ਼ ਲਾਏ। ਉਹ ਅਸੀਂ ਉਸ ਤੋਂ ਬਾਅਦ ਅਸੀਂ ਉਹਦੀ ਹੁਣ ਪੜਤਾਲ ਕੀਤੀ ਹੈ।
ਉਹ ਜੋ ਉਹਦਾ ਚਲਾਨ ਕੱਟਿਆ ਗਿਆ ਸੀਗਾ ਗੁਰਪ੍ਰੀਤ ਸਿੰਘ ਦਾ, ਉਹਨੇ ਅਹ, ਬਾਅਦ ਚ ਦੱਸਿਆ ਸਾਡੇ ਮੁਲਾਜ਼ਮਾਂ ਨੂੰ ਵੀ ਉਹ ਕੋਈ ਫੌਜੀ ਮੁਲਾਜ਼ਮ ਆ ਫੌਜ ਦਾ। ਉਹਨੇ ਮੌਕੇ ਤੇ ਸਾਡੇ ਮੁਲਾਜ਼ਮਾਂ ਨੂੰ ਨਹੀਂ ਦੱਸਿਆ, ਪਰ ਜਿਹੜਾ ਉਹਦਾ ਚਲਾਨ ਕੱਟਿਆ ਗਿਆ ਸੀ ਪੰਜ ਹਜ਼ਾਰ ਦਾ, ਉਹਨੇ ਚਲਾਨ ਔਨ ਪੇਮੈਂਟ ਜਿਹੜਾ ਆਨਲਾਈਨ ਉਹਨੇ ਭਰ ਵੀ ਦਿੱਤਾ। ਤੇ ਜਿਹੜਾ ਆ ਚਲਾਨ ਹੈਗਾ ਜਿਹੜਾ ਉਹਦਾ ਕੱਟਿਆ ਗਿਆ ਸੀ, ਆ ਉਹਦੀ ਸਾਡੇ ਮਹਿਕਮੇ ਵੱਲੋਂ ਆਨਲਾਈਨ ਆ ਚਲਾਨ ਦੀ ਕਾਪੀ ਵੀ ਹੈ, ਤੇ ਜਿਹੜੇ ਉਹਨੇ ਚਲਾਨ ਭਰਿਆ ਉਹਦੇ ਵੀ ਅ, ਜਿਹੜਾ ਸਾਡੇ ਕੋਲ ਕਾਪੀ ਹੈਗੀ ਹੈ। ਡੇਢ ਦੋ ਘੰਟੇ ਬਾਅਦ ਜਿਹੜੇ ਇੱਕ ਚਿੱਟੇ ਕੁੜ ਕੁੜ- ਕੁੜਤੇ ਪਜਾਮੇ ਵਾਲਾ ਮੁਲਾਜ਼ਮ ਤੇ ਇੱਕ ਦੋ ਮੁਲਾ- ਹੋਰ ਅ, ਜਿਹੜਾ ਅ, ਚਿੱਟੇ ਕੁੜਤੇ ਵਾਲਾ ਆਦਮੀ, ਉਹਨਾਂ ਨੇ ਪੁਲਿਸ ਦੇ ਉੱਤੇ ਜਿਹੜੇ ਦੋਸ਼ ਲਾਏ ਆ, ਉਹ ਮੈਂ ਇਨਕੁਆਰੀ ਕਰ ਲਈ ਆ। ਹਾਲ ਦੀ ਘੜੀ ਜੋ ਇਨਕੁਆਰੀ ਕੀਤੀ, ਉਹ ਬਿਲਕੁਲ ਝੂਠੇ ਲਾਏ ਆ। ਇਸ ਕਰਕੇ ਲਾਏ ਆ ਵੀ ਉਹ ਗੁਰਪ੍ਰੀਤ ਸਿੰਘ ਦਾ ਚਲਾਨ ਕੀਤਾ ਗਿਆ ਸੀਗਾ, ਇਸ ਕਰਕੇ ਜਿਹੜੇ ਉਹਨੇ ਦੋਸ਼ ਲਾਏ ਆ। ਫਿਰ ਵੀ ਜਿਹੜੀ ਸਾਡੀ ਪੜਤਾਲ ਜਾਰੀ ਹੈ, ਜੋ ਸਾਡੇ ਪੁਲਿਸ ਮੁਲਾਜ਼ਮਾਂ ਦੀ ਗਲਤ ਜਿਹੜੇ ਇਲਜ਼ਾਮ, ਹਾਂ, ਉਹਦੇ ਖਿਲਾਫ ਜਿਹੜੀ ਆ ਪੁਲਿਸ ਮ- ਮਹਿਕਮੇ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ।
ਉਹ ਭੱਦਰ ਭਾਸ਼ਾ ਵੀ ਵਰਤੀ ਜਾ ਰਹੀ ਸਰ।
ਸਾਡੇ ਮੁਲਾਜ਼ਮਾਂ ਨੇ ਆਪਦੀ ਸਹੀ ਡਿਊਟੀ ਕੀਤੀ ਹੈ। ਜੋ ਵੀਡੀਓ ਵਾਇਰਲ ਕੀਤੀ ਗਈ ਹੈ ਪੁਲਿਸ ਮਹਿਕਮੇ ਨੂੰ ਬਦਨਾਮ ਕਰਨ ਦੀ, ਉਹਦੇ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਊਗੀ। ਫਿਰ ਵੀ ਹਾਲ ਦੀ ਘੜੀ ਸਾਡੇ ਮੁਲਾਜ਼ਮਾਂ ਦਾ ਕੋਈ ਕਸੂਰ ਨਹੀਂ ਪਾਇਆ ਗਿਆ, ਫਿਰ ਵੀ ਪੜਤਾਲ ਜਾਰੀ ਹੈ। ਜੇ ਸਾਡੇ ਮੁਲਾਜ਼ਮ ਦਾ ਵੀ ਕਿਤੇ ਕਸੂਰ ਹੋਇਆ, ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਊਗੀ।
ਉਹ ਕਿਸੇ ਪਾਰਟੀ ਨਾਲ ਰਿਲੇਟਡ ਹੈ ਸਰ?
ਨਹੀਂ, ਸਾਨੂੰ ਇਸ ਗੱਲ ਦਾ ਨਹੀਂ ਪਤਾ, ਪਰ ਉਸ ਬੰਦੇ ਨੇ ਜੋ ਵੀ ਸਾਡੇ ਮੁਲਾਜ਼ਮ ਨੇ ਸਹੀ ਡਿਊਟੀ ਕੀਤੀ ਹੈ, ਉਹਨੇ ਬੜੀ ਭੱਦੀ ਸ਼ਬਦਾਵਲੀ ਦੀ ਵਰਤੋਂ ਕੀਤੀ ਹੈ, ਉਹਦੇ ਖਿਲਾਫ ਬਣਦੀ ਕਾਰਵਾਈ ਅਸੀਂ ਕਰਾਂਗੇ।
ਜਿਹੜੀ ਵੀਡੀਓ ਐਡਿਟ ਕਰਕੇ ਪਾਈ ਗਈ ਜੀ ਨੈਟ ਤੇ?
ਹਾਂ, ਉਹ ਅਸੀਂ ਚੈੱਕ ਕਰ ਰਹੇ ਹਾਂ।
ਠੀਕ ਹੈ ਜੀ।
ਜਿਹਦਾ ਵੀ ਕਸੂਰ ਆ, ਸਾਡੇ ਅ, ਪੁਲਿਸ ਮਹਿਕਮੇ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ, ਅਸੀਂ ਉਹਨਾਂ ਖਿਲਾਫ ਕਾਰਵਾਈ ਕਰਾਂਗੇ। ਪਰ ਫਿਰ ਵੀ ਅਸੀਂ ਕਹਿ ਰਹੇ ਹਾਂ ਵੀ ਜੀ ਹਾਲ ਦੀ ਘੜੀ ਸਾਡੇ ਮੁਲਾਜ਼ਮ ਨੇ ਸਿਰਫ ਚਲਾਨ ਕੱਟਿਆ ਸੀਗਾ, ਸ- ਆਪਦੀ ਸਹੀ ਡਿਊਟੀ ਕੀਤੀ ਹੈ। ਫਿਰ ਵੀ ਜੇ ਸਾਡੇ ਕਿਸੇ ਮੁਲਾਜ਼ਮ ਦਾ ਕਸੂਰ ਹੋਇਆ, ਅਸੀਂ ਵੇਖ ਰਹੇ ਹਾਂ, ਤੇ ਜੇ ਮੁਲਾਜ਼ਮ ਦਾ ਕਸੂਰ ਹੋਇਆ ਤਾਂ ਵੀ ਕਾਰਵਾਈ ਕਰਾਂਗੇ।
ਸਰ, ਜਿਹੜੀ।